ਨਾਮ ਅਮਰਜੀਤ ਸਿੰਘ ਸਰ ਕੀ ਮਾਮਲਾ ਹੈ ਸਾਰਾ ਬੜੇ ਲੋਕੀ ਇਕੱਠੇ ਹੋਏ ਹੈਗੇ ਆ ਵੀ ਹਾਦਸਾ ਕੋਈ ਸੁਣ ਵੀ ਜਾ ਕੇ ਨੀਗਰੋ ਸਵੇਰ ਦਾ ਬਾਰ ਬਾਰ ਗੱਡੀ ਮਾਰ ਰਿਹਾ ਇੱਧਰ ਉੱਧਰ ਇਹ ਨੀਗਰੋ ਜੀ ਸ਼ਾਇਦ ਕੋਈ ਨਸ਼ਾ ਨਸ਼ਾ ਕੀਤਾ ਆ ਤੇ ਇਹਨੇ ਨਾ ਸਵੇਰੇ ਪਹਿਲਾਂ ਪਿੱਛੇ ਵੀ ਐਕਸੀਡੈਂਟ ਕੀਤਾ ਆ ਤੇ ਬਾਕੀ ਇੱਥੇ ਸਾਡੇ ਮੁੰਡੇ ਖੜੇ ਹੁੰਦੇ ਆ ਸਵੇਰ ਨੂੰ ਜਿਹਦਾ ਨੰਬਰ ਲੱਗਦੇ ਜਿਹੜੇ ਜੀ ਉਹ ਆਪਣੀਆਂ ਗੱਡੀਆਂ 'ਚ ਬੈਠੇ ਸੀਗੇ ਇਹਨੇ ਇੰਨੀ ਸਪੀਡ ਨਾਲ ਦਾ ਦੱਸਦੇ ਵੀ ਗੱਡੀ ਲਿਆ ਲਿਆ ਕੇ ਆ ਕੇ ਦੋ ਆਟਵਾਂ ਪਹਿਲਾਂ ਗੱਡੀ ਮਾਰੀ ਆ ਦੋ ਆਟਾ ਤੋਂ ਮਾਰਨ ਤੋਂ ਬਾਅਦ ਅੱਗੇ ਖੰਭਾ ਸੀਗਾ ਅੱਛਾ ਖੰਭੇ ਵਿੱਚ ਜਾ ਕੇ ਗੱਡੀ ਰੁਕੀ ਆ ਉੱਥਾ ਗੱਡੀ ਦੀ ਰੁਕਣੀ ਜੇ ਨਾ ਖੰਭੇ ਜਵਾਗ ਦੀ ਅੱਗੇ ਦੋ ਚਾਹ ਵਾਲੇ ਆ ਉਹ ਵੀ ਉਹਨਾਂ ਦੇ ਵਿੱਚ ਜਾ ਕੇ ਬੋਝ ਕਿੰਨੇ ਕਿੰਨੇ ਨਿਗਰੂ ਸੀ ਗੱਡੀ ਵਿੱਚ ਇਹ ਦੱਸਣ ਨਾਲ ਦੱਸਦਾ ਵੀ ਇਕੱਲਾ ਹੀ ਸੀਗਾ ਜਿਹੜੇ ਮੁੰਡਾ ਸਾਡਾ ਪ੍ਰਧਾਨ ਆ ਨੰਬਰ ਲੈ ਲਓ ਲੁਕੀ ਹੋਣੀ ਦੱਸਦੀ ਗੱਡੀ ਵਿੱਚ ਕੋਈ ਗਾਂਜਾ ਗੁੰਜਾ ਪਿਆ ਹੋਇਆ ਜਾਂ ਕੋਈ ਇਦਾਂ ਨਸ਼ਾ ਨਸ਼ਾ ਪਿਆ ਹੋਇਆ ਦੱਸਦੇ ਆ ਵੀ ਵਿੱਚ ਹੈ ਕੋਈ ਪਿਆ ਜਦ ਨਸ਼ਾ ਨਸ਼ਾ ਪਿਆ ਕੁਝ ਹੋਰ ਸੀ ਕਿੰਨੇ ਕੋ ਬੰਦੇ ਆਪਣੀ ਜ਼ਖਮੀ ਹੋਈ ਆਪਣੇ ਜ ਤਕਰੀਬਤ ਤਿੰਨ ਬੰਦੇ ਆ ਜੀ ਕਿੱਥੇ ਭੇਜਿਆ ਉਹਨਾਂ ਨੂੰ ਉਹਨਾਂ अच्छा हां जी ऑटो वगैरह नुक्सानी गए हां जी दो ऑटो नुक्साने गए जी अच्छा सो जिन्ना ਦਾ ਤਕਰੀਬਨ ਖਰਚਾ 40 ਤੋਂ 50 ਹਜ਼ਾਰ ਰੁਪਏ ਦਾ ਖਰਚਾ ਆ ਗਿਆ ਜੀ ਤੁਸੀਂ ਪ੍ਰਧਾਨ ਨੇ ਤੁਸੀਂ ਜੁਲੀਨ ਦੀ हां जी ਮੈਂ ਪ੍ਰਧਾਨ ਹਾਂ ਜੀ ਆਹੀ ਪਿੰਡ ਆਪਣਾ हां जी ਮੇਰਾ ਪਿੰਡ ਢੇਡੂ ਆ ਜੀ ਪੁਲਿਸ ਨੇ ਕੀ ਧੋਸਾ ਦਵਾਇਆਗਾ ਧੋਸਾ ਦਵਾਇਆ ਬਸ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ اچھا ਜੋ ਵੀ ਬਣਦੀ ਆ اچھا ਤੇ ਚਲੋ ਦੇਖਦੇ ਆ ਕੀ ਕਰਦੇ ਅੱਗੇ ਹਾਂ ਜੀ ਸੋ ਕੀ ਲੱਗਦਾ ਹੈ ਕਿ ਇਹ ਸਾਰੇ ਚੀਜ਼ਾਂ ਜਿੰਮੇਵਾਰ ਕੌਣ ਹੈ ਕੋਈ ਜਾਨੀ ਨੂੰ ਨੁਕਸਾਨ ਵੀ ਹੋ ਸਕਦਾ ਸੀ ਹੋ ਸਕਦਾ ਸੀ ਜੇ ਹਿਸਾਬ ਨਾਲ ਦੱਸਣ ਨਾਲ ਦੱਸਦੇ ਆ ਇੱਥੇ ਲੱਗੇ ਹੋ ਐਫ ਪੀਜੀ ਦੇ ਵਿੱਚ ਵੀਡੀਓ ਵੀ ਰਿਕਾਰਡ ਵੀ ਹੋਈ ਹੈ ਕੇਸ ਹਿਸਾਬ ਨਾਲ ਇਹ ਆਇਆ ਕਿ ਸਵੇਰ ਦਾ ਟਾਈਮ ਮਤਲਬ ਯੂਨੀਵਰਸਿਟੀ ਦਾ ਟਾਈਮ ਹੁੰਦਾ ਪੂਰ ਟਾਈਮ ਬੱਚੇ ਕੋਸ ਤੁਰ ਕੇ ਬਹੁਤ ਜਾਂਦੇ ਆ ਠੀਕ ਆ ਹੋ ਸਕਦਾ ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਤੇ ਨੱਖ ਪਾਉਣੀ ਚਾਹੀਦੀ ਹੈ ਜੀ ਜੀ ਸਰਵਕਲ ਲਈ ਧੰਨਵਾਦ ਧੰਨਵਾਦ ਈਰਾਂ ਭਾਈ ਆਪਣਾ ਮੇਰਾ ਨਾਮ ਹੈਗਾ ਸਰਜੀਸ਼ੰਦੂ ਕੀ ਮਾਮਲਾ ਸਰ ਐਕਸੀਡੈਂਟ ਦਾ ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਇਦਾਂ ਕਰਕੇ ਆਏ ਆਸ਼ਾਨਾ ਦੇ ਕੋਲ ਤੇ ਸਵੇਰ ਦੀ ਗੱਡੀ ਆਵਾ ਗੌਣ ਘੁੰਮ ਰਹੀ ਆ ਸਾਡੇ ਬੰਦੇ ਸਵੇਰੇ ਬਿਠਾਇਆ ਉੱਥੇ ਪਿੱਛੇ ਵੀ ਬੰਦੇ ਦੀ ਇੱਕ ਕਵਾੜੀਆ ਸੀਗਾ ਪਤਾ ਨਹੀਂ ਉਹਨੇ ਉਹਨੇ ਵੀ ਸੱਤ ਲੱਤ ਲੁੱਟੇ ਟੱਟ ਗਈ ਆ ਇਹ ਹੁਣ ਉਧਰ ਪਤਾ ਨਹੀਂ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ ਫੇਰ 11:30 11:30 ਵਾਲੀ ਗੱਡੀ ਲੈ ਕੇ ਉਧਰੋਂ ਆਇਆ ਬਹੁਤ ਇਹਦੇ ਮੋੜੇ ਦੋ ਕੁੜੀਆਂ ਸੀ ਉਹ ਵੀ ਨੱਠ ਕੇ ਬਚੀਆਂ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ ਆ ਜਣੀ ਸੀ ਆਪਣੀਆਂ ਗੱਡੀਆਂ 'ਚ ਬੈਠੇ ਸੀ ਆਪਣਾ ਨੰਬਰ ਲੈਣ ਦਾ ਇੰਤਜ਼ਾਰ ਕਰ ਰਹੇ ਸੀ ਇਹ ਬਹੁਤ ਜਨੀ ਤੇਜ਼ ਆਇਆ ਸਬਕ ਵਰਜਨ ਆ ਕੇ ਆਇਆ ਪਹਿਲਾਂ ਮੇਰੀ ਵਾਲੀ ਗੱਡੀ ਥੋਕੇ ਪਿਛਲੇ ਪਾਸੇ ਇੱਕ ਬੰਦਾ ਹੋਰ ਦੀ ਮੁੰਡਾ ਉਹਦੀ ਗੱਡੀ ਥੋਕੀ ਉਹਦੀ ਉਹਦੀ ਜ਼ਿਆਦੀ ਸੱਟਾਂ ਲੱਗੀਆਂ ਲੱਤ ਟੁੱਟਣ ਦੀ ਮੇਰੇ ਖਿਆਲੋਂ ਲੈ ਕੇ ਗਏ ਬੰਦੇ ਹਸਪੀਟਲ ਪਤਾ ਨਹੀਂ ਤੇ ਲੱਤ ਟੁੱਟ ਗਈ ਅਸੀਂ ਤਿੰਨ ਚਾਰ ਆਪਣੀ ਗੱਡੀ ਦੀ ਵਿੱਚ ਹੀ ਘੋਟ ਹੋ ਗਏ ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿੰਡ ਦਾ ਬਾਹਰ ਨਿਕਲਦਾ ਸਰ ਇਸ ਗੱਡੀ ਵਿੱਚ ਕਿੰਨੇ ਨਿਗਰੋ ਸੀਗੇ ਉਹ ਉਹ ਸਿੰਗਲ ਹੀ ਸੀਗਾ ਜੀ ਸਿੰਗਲ ਆ ਡਾਕਾ ਵਗੈਰਾ ਕੀਤਾ ਹੋਇਆ ਨੇ ਉਹ ਭਾਈ ਇੰਨਾ ਤੇਲ ਸੀ ਉਹ ਨਸ਼ੇ ਵਾਲੇ ਚਲਾਸਾ ਦਾ ਬਗੈਰ ਨਸ਼ੇ ਤੋਂ ਚੱਲਦੀ ਨਹੀਂ ਨੀ ਗੱਡੀ ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾ ਜੀ ਮਾਰਦੇ ਕੋ ਹਾਂਜੀ ਹਾਂਜੀ ਉਹ ਹੀ ਗੱਡੀ ਹੈ ਜੀ ਦੁਕਾਨੇ 'ਚ ਮਾਰ ਗਏ ਅੱਛਾ ਉਦੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ ਉਦੋਂ ਚਲਾ ਕੇ ਆ ਕੇ ਲੈ ਕੇ ਆਇਆ ਦੁਬਾਰਾ ਉੱਥੇ ਵੀ ਕੋਈ ਨੁਕਸਾਨ ਹੋਇਆ ਸੀ ਉੱਥੇ ਨੁਕਸਾਨ ਮੈਂ ਨਹੀਂ ਦੇਖਿਆ ਤੇ ਨੁਕਸਾਨ ਉੱਥੇ ਵੀ ਹੋਇਆ ਜੀ ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਹਿਸਾਬ ਨਾਲ ਇੱਥੇ ਤਿੰਨ ਜੀ ਕਿੱਥੇ ਭੇਜਿਓ ਏ ਸਰਕਾਰੀ ਹਸਪੀਟਲ ਵੇਚਿਆ ਜੀ ਇੱਕ ਮੁੰਡੇ ਦੀ 250 ਹੋ ਗਈ ਉਹਦਾ ਤੇ ਉਹਦੀ ਲਾਤੀ ਟੱਪਣ ਦਾ ਪਤਾ ਲੱਗਾ ਵੀ ਲੱਗ ਪਈ ਜੀ ਮੈਂ ਤਾਂ ਬੱਚੀ ਘੋਟ ਅੱਜ ਆ ਗਿਆ ਕਿ ਜੀ ਮੈਨੂੰ ਮੌਕੇ ਨਿਕਲਣਗੇ ਨਿਕਲਣਗਾ ਤੁਸੀਂ ਪੁਲਿਸ ਨੂੰ ਅਸੀਂ ਸੂਚਨਾ ਦਿੱਤੀ ਹੈ ਹਾਂਜੀ ਹਾਂਜੀ ਦੇ ਕੇ ਆਏ ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ ਅੱਛਾ ਪੁਲਿਸ ਕੋਲ ਚਲੋ ਅੱਗੇ ਇਸ ਮੌਕੇ ਤੇ ਹਾਂ ਜੀ ਮਾ ਕੱਲ ਮੌਕੇ ਦੀ ਨਹੀਂ ਇਸੇ ਲੈ ਕੇ ਗਏ ਜੀ ਪੁਲਿਸ ਵਾਲੇ ਨੇ ਕੁਰ ਕੀਤਾ ਜੀ ਕਿ ਜੇ ਬੀਜੀ ਆਓ ਅੱਛਾ ਜੀ ਹਾਂਜੀ ਹੁ ਕੀ ਮੰਗ ਕਰਦੇ ਤੁਸੀਂ ਉਹ ਜੀ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਸਟੂਡੈਂਟ ਆ ਨਸ਼ਾ ਨੂੰ ਦੂਹਿਆ ਕਰਕੇ ਕਰਕੇ ਗੱਡੀਆਂ ਚਲਾਉਂਦੇ ਐ ਇੱਥੇ ਇਹ ਸਟੂਡੈਂਟਾਂ ਦਾ ਏਰੀਆ ਆ ਮਾ ਗੋਣ ਦੁਨੀਆ ਫਿਰਦੀ ਆ ਕੋਈ ਕਿਸੇ ਵਿੱਚ ਕਾਹ ਵੀ ਨੁਕਸਾਨ ਕਰੂਗਾ ਕਿਸੇ ਦਾ ਇਹ ਸਟੂਡੈਂਟ ਲੱਗ ਰਹੇ ਆ ਕਿ ਸ਼ੋਰ ਆਵੇ ਬੰਦੇ ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟਾਂ ਨਾ ਤਾਂ ਉਹਨਾਂ ਦੀ ਸ਼ਕਲ ਆ ਕੋਈ ਸਟੂਡੈਂਟ ਲੱਗ ਰਿਹਾ ਨੀਗਰ ਹੋਇਆ ਹੈ ਇਹ ਨੀਗਰ ਉਹ ਮੈਨੂੰ ਨਹੀਂ ਲੱਗਦੇ ਪੜ੍ਹੇ ਲਿਖੇ ਬੰਦੇ ਹੋਣਗੇ ਜੀ ਅੱਛਾ ਤੋਂ ਜਿਹੜੇ ਆਟੋ ਦਾ ਕਿੰਨੇ ਨੁਕਸਾਨ ਹੋਇਆ ਕਿੰਨਾ ਕੁ ਨੁਕਸਾਨ ਹੋਇਆ ਇਹ ਨੁਕਸਾਨ ਦੋ ਆਟੋ ਨਾਲ ਜ਼ਿਆਦਾ ਹੋਇਆ ਜੀ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਕਿਹੜਾ ਕਾਰਵਾਈ ਹੋਣੀ ਚਾਹੀਦੀ ਹੈ ਉਹ ਤੋਂ ਪਾਲਸ ਰੂਪ ਚਾਹੁੰਦੇ ਆ ਵੀ ਜਿਹੜੇ ਬੱਚੇ ਨੇ ਇਨਸਟੈਂਡ ਕੀਤਾ ਪਹਿਲਾਂ ਉਹਨਾਂ ਦਾ ਇਲਾਜ ਕੀਤੀ ਜਾਵੇ ਸਟੂਡੈਂਟ ਹੈਗਾ ਕਿ ਨਹੀਂ ਹੈਗਾ ਕਿ ਆਵਾ ਗੋਣੇ ਘੁੰਮੀ ਕਮ ਜਾਂਦੇ ਆ ਜੀ ਇਲਾਜ